amritsar ਨਾਰਥ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ amritsar ਪ੍ਰਸ਼ਾਸਨ ਦੇ ਬਹਾਨੇ ਇੱਕ ਵਾਰ ਫਿਰ ਆਪਣੀ ਹੀ ਸਰਕਾਰ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਸ਼ਹਿਰ ਵਿੱਚ ਚੱਲ ਰਹੇ ਵੱਖ-ਵੱਖ ਕੰਮਾਂ ਦੀ ਤਰਤੀਬ ਤੇ ਇਤਰਾਜ਼ ਜਤਾਇਆ ਹੈ। ਖਾਸ ਕਰ ਸ਼ਹਿਰ ਵਿੱਚ ਬਣ ਰਹੇ ਸਪੀਡ ਬ੍ਰੇਕਰਾਂ ਨੂੰ ਉਹਨਾਂ ਗਲਤ ਦੱਸਿਆ ਹੈ। ਕਿਹਾ ਕਿ ਸ਼ਹਿਰ ਵਿੱਚ ਵਿਕਾਸ ਕਾਰਜਾਂ ਦੇ ਨਾਮ ਹੇਠ ਜਨਤਾ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ।
ਦੇਖੋ, ਇਹ ਲਾਰੈਂਸ ਰੋਡ ਹੈ ਜੀ, ਨਹਿਰੂ ਸ਼ਾਪਿੰਗ ਕੰਪਲੈਕਸ ਇਧਰ ਹੈ, ਇਧਰ ਐਮ ਐਮ ਮਾਲਵੀਆ ਰੋਡ ਹੈ ਤੇ ਮਾਲ ਰੋਡ ਦੀ ਕ੍ਰਾਸਿੰਗ ਹੈ। ਇੱਥੇ ਰੈਂਪ ਬਣਾਉਣ ਦਾ ਕੋਈ ਮਕਸਦ ਨਹੀਂ ਹੈ ਜੀ। ਜੋ ਕੰਮ ਹੋਣਾ ਚਾਹੀਦਾ ਹੈ, ਉਹ ਟਾਊਨ ਪਲਾਨਿੰਗ ਦੇ ਹਿਸਾਬ ਦੇ ਨਾਲ ਹੋਣਾ ਚਾਹੀਦਾ ਹੈ ਔਰ ਇਸ ਤਰ੍ਹਾਂ ਦੇ ਰੈਂਪ ਤੁਸੀਂ ਕਿਸੇ ਵੀ ਹੋਰ ਮੁਲਕ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਨਹੀਂ ਦੇਖ ਸਕਦੇ। ਇੰਡੀਆ ਦੇ ਵਿੱਚ ਵੀ ਨਾ ਚੰਡੀਗੜ੍ਹ ਦੇ ਵਿੱਚ ਹੈ, ਨਾ ਦਿੱਲੀ ਦੇ ਵਿੱਚ ਹੈ, ਨਾ ਕਿਸੇ ਹੋਰ ਸ਼ਹਿਰ ਦੇ ਵਿੱਚ ਹੈ, ਠੀਕ ਹੈ। ਇਹ ਰੈਂਪ ਬਣਾਉਣ ਦੇ ਨਾਲ ਦੇਖੋ, ਇੱਕ ਤਾਂ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋਊਗਾ, ਦੂਸਰਾ ਐਕਸੀਡੈਂਟ ਹੋਣਾ ਹੈ, ਖਾਸ ਕਰਕੇ ਸਰਦੀਆਂ ਦੇ ਵਿੱਚ ਰਾਤ ਦੇ ਟਾਈਮ ਐਕਸੀਡੈਂਟ ਹੋਣਾ ਹੀ ਹੋਣਾ ਹੈ। ਔਰ ਜੋ ਕੰਮ ਹੋ ਰਿਹਾ ਹੈ, ਇਹ ਸਿਰਫ ਤੇ ਸਿਰਫ ਕਰਪਸ਼ਨ ਵਾਸਤੇ ਹੋ ਰਿਹਾ ਹੈ ਜੀ, ਪੈਸਾ ਖਾਣ ਵਾਸਤੇ ਹੋ ਰਿਹਾ ਹੈ। ਸੀਵਰੇਜ ਦੇਖੋ ਖਰਾਬ ਹੈ, ਸੀਵਰੇਜ ਸਿਸਟਮ ਟੋਟਲੀ ਕੋਲੈਪਸ ਕਰ ਗਿਆ ਹੈ। amritsar ਸ਼ਹਿਰ ਦਾ ਟੋਟਲੀ ਕੋਲੈਪਸ ਕਰ ਗਿਆ ਹੈ। ਲੋਕੀ ਤਰਾਹੀਮਾਮ ਤਰਾਹੀਮਾਮ ਕਰ ਰਹੇ ਨੇ। ਪਾਣੀ ਜੋ ਪੀਣ ਵਾਲਾ ਪਾਣੀ ਹੈ, ਉਹ ਇਤਨਾ ਜ਼ਿਆਦਾ ਗੰਦਾ ਆ ਰਿਹਾ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਉਧਰ ਧਿਆਨ ਨਹੀਂ ਹੈ ਕਿਸੇ ਦਾ। ਅਸੀਂ ਬਾਰ-ਬਾਰ ਬੋਲਦੇ ਹਾਂ ਕਿ ਤੁਸੀਂ ਸੀਵਰੇਜ ਠੀਕ ਕਰੋ, ਲੇਕਿਨ ਇਹ ਸਾਰਾ ਪੈਸਾ ਜੋ ਹੈ ਅਨਨੈਸੈਸਰੀ ਕੰਮ ਦੇ ਵਿੱਚ, ਔਰ ਉਹ ਵੀ ਇਸ ਦੇ ਨਾਲ ਕੋਈ ਰਿਜ਼ਲਟ ਨਿਕਲੇ ਤਾਂ ਅਸੀਂ ਕਹਾਂਗੇ, ਕੋਈ ਰਿਜ਼ਲਟ ਨਹੀਂ ਨਿਕਲਣਾ ਹੈ। ਜ਼ਿਆਦਾ ਤੋਂ ਜ਼ਿਆਦਾ ਦੇਖੋ, ਇਹਦੇ ਵਿੱਚ ਐਕਸੀਡੈਂਟ ਹੋਣਾ ਹੈ ਔਰ ਟ੍ਰੈਫਿਕ ਜਾਮ ਹੋਣਾ ਹੈ। ਐਸੇ ਹੀ ਟ੍ਰੈਫਿਕ ਸਿਸਟਮ amritsar ਦਾ ਕੋਲੈਪਸ ਕਰ ਗਿਆ ਹੈ। ਤੁਸੀਂ ਪੀਕ ਆਵਰ ਦੇ ਵਿੱਚ ਇੱਥੇ ਆ ਕੇ ਦੇਖ ਲਓ, ਪੈਰ ਰੱਖਣ ਦੀ ਥਾਂ ਨਹੀਂ ਮਿਲੇਗੀ। ਉਧਰ ਬਟਾਲਾ ਰੋਡ ਤੱਕ ਜਾਮ ਮਿਲੇਗਾ, ਇਧਰ ਕਚਹਿਰੀ ਚੌਕ ਤੱਕ ਤੁਹਾਨੂੰ ਜਾਮ ਮਿਲੇਗਾ ਔਰ ਉਧਰ ਭੰਡਾਰੀ ਬ੍ਰਿਜ ਤੱਕ। ਇਸ ਕਰਕੇ ਦੇਖੋ, ਅਸੀਂ ਇਹ ਕਹਿੰਦੇ ਹਾਂ ਕਿ ਦੇਖੋ, ਇੱਕ ਸਿਸਟਮ ਬਣਾਇਆ ਹੋਇਆ ਸ਼ਹਿਰ ਦੇ ਵਿੱਚ, ਜੋ ਕੰਮ ਕਰਨਾ ਹੈ ਜਨਤਾ ਦੇ ਹਿਸਾਬ ਦੇ ਨਾਲ ਹੋਣਾ ਚਾਹੀਦਾ ਹੈ, ਲੋਕ ਪੱਖੀ ਕੰਮ ਹੋਣਾ ਚਾਹੀਦਾ ਹੈ। ਔਰ ਜੋ ਸਾਡੀ ਕਮੇਟੀ ਹੁੰਦੀ ਹੈ, ਐਮਪੀ, ਐਮਐਲਏ, ਇਹਨਾਂ ਦੀ ਸਰਕਾਰ ਨੇ ਕਮੇਟੀ ਬਣਾਈ ਹੋਈ ਹੈ, ਕਮੇਟੀ ਦੇ ਨਾਲ ਡਿਸਕਸ ਕਰਕੇ ਇਹ ਸਾਰਾ ਕੰਮ ਹੋਣਾ ਚਾਹੀਦਾ ਹੈ ਜੀ। ਔਰ ਹਰ ਮਹੀਨੇ ਇਸ ਦੀ ਸਮਾਰਟ ਸਿਟੀ ਪ੍ਰੋਜੈਕਟ ਦੀ ਜਿਹੜੀ ਕਮੇਟੀ ਹੈ, ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ ਹੈ। ਭਾਰਤ ਸਰਕਾਰ ਦਾ ਆਰਡਰ ਹੈ ਇਹਦੇ ਵਿੱਚ, ਕਿਉਂਕਿ ਸਾਰਾ ਪੈਸਾ ਭਾਰਤ ਸਰਕਾਰ ਦਾ ਆ ਰਿਹਾ ਹੈ, ਠੀਕ ਹੈ। ਲੇਕਿਨ ਤੁਸੀਂ ਦੇਖੋ, ਇਹ ਮੀਟਿੰਗ ਨਹੀਂ ਕਰਾਉਂਦੇ। ਪੂਰੇ ਦੋ ਸਾਲਾਂ ਦੇ ਦੌਰਾਨ ਇਸ ਸਰਕਾਰ ਦੇ ਵਿੱਚ, ਜਦੋਂ ਤੋਂ ਅਸੀਂ ਐਮਐਲਏ ਬਣੇ ਹਾਂ ਜੀ, ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਐਮਪੀ ਵੀ ਆਏ ਸੀਗੇ, ਕੁਝ ਐਮਐਲਏ ਵੀ ਆਏ ਸੀਗੇ। ਇੱਕ ਮੀਟਿੰਗ ਇਹ ਨਹੀਂ ਕਰਾਉਂਦੇ, ਇਹ ਸਾਰਾ ਕਰਾ ਕੇ ਫਿਰ ਪਾਸ ਕਰਵਾ ਲੈਂਦੇ ਨੇ ਬਾਅਦ ਦੇ ਵਿੱਚ। ਲੇਕਿਨ ਇਹ ਸਿੱਧਾ ਸਿੱਧਾ ਕਰਪਸ਼ਨ ਹੈ ਜੀ। ਔਰ ਇਸ ਦੇ ਨਾਲ ਸ਼ਹਿਰ ਦਾ ਟ੍ਰੈਫਿਕ ਸਿਸਟਮ, ਸ਼ਹਿਰ ਦਾ ਤੁਸੀਂ ਦੇਖੋ ਜੋ ਬਾਕੀ ਜੋ ਟਾਊਨ ਪਲਾਨਿੰਗ ਦਾ ਸਿਸਟਮ ਹੈ, ਉਹ ਸਾਰਾ ਇਹਦੇ ਨਾਲ ਕੋਲੈਪਸ ਹੋ ਰਿਹਾ ਹੈ। ਔਰ ਅੱਜ ਜੋ ਕੰਮ ਹੋਗਾ, ਉਹਦਾ ਪੰਜਾਹ ਸਾਲ ਤੱਕ ਅੰਜਾਮ ਭੁਗਤਣਾ ਪਊਗਾ, ਆਉਣ ਵਾਲੀ ਪੀੜ੍ਹੀ ਨੂੰ ਵੀ ਭੁਗਤਣਾ ਪਊਗਾ। ਸਾਰੇ ਗਾਲਾਂ ਕੱਢਣਗੇ ਕਿ ਕਿਸ ਤਰ੍ਹਾਂ ਦੇ ਸੀਗੇ ਲੋਕੀ ਜੀ, ਤੇ ਅੱਜ ਵੀ ਲੋਕੀ ਗਾਲ ਕੱਢ ਰਹੇ ਨੇ। ਮੈਂ ਆਪਣੇ ਆਪ ਤੋਂ ਨਹੀਂ ਆਇਆ ਹਾਂ, ਲੋਕਾਂ ਨੇ ਮੈਨੂੰ ਦੱਸਿਆ ਨਾ ਕਿ ਦੇਖੋ, ਇਸ ਸ਼ਹਿਰ ਦਾ ਇੰਨਾ ਮਾੜਾ ਹਾਲ ਕਿਉਂ ਹੋ ਗਿਆ। ਅਸੀਂ ਤਾਂ ਸਰਕਾਰ ਬਣਾਏ ਸੀ ਕਿ ਹਾਂ, ਇੱਕ ਬਦਲਾਵ ਆਏਗਾ। ਲੋਕਾਂ ਨੇ ਇਹੀ ਕਿਹਾ ਕਿ ਇਹ ਕੋਈ ਬਦਲਾਵ ਹੈ, ਤਾਂ ਮੈਨੂੰ ਆਉਣਾ ਪਿਆ। ਮੈਂ ਅਫਸਰਾਂ ਦੇ ਨਾਲ ਗੱਲ ਕੀਤੀ। ਇਹ ਵੀ ਦੇਖੋ, ਬਹੁਤ ਮਾੜੀ ਗੱਲ ਹੈ ਕਿ ਦੇਖੋ, ਜੁਆਇੰਟ ਕਮਿਸ਼ਨਰ ਸ਼ਹਿਰ ਦਾ ਹੈ, ਕਾਰਪੋਰੇਸ਼ਨ ਦਾ, ਉਹ ਕਹ ਰਹੇ ਕੰਮ ਬੰਦ ਹੋ ਗਿਆ ਹੈ ਔਰ ਕੰਮ ਇੱਥੇ ਚੱਲ ਰਿਹਾ ਸੀ। ਤੇ ਇਸ ਕਰਕੇ ਮੈਂ ਫਿਰ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ, ਸਿਸਟਮ ਦੇ ਹਿਸਾਬ ਦੇ ਨਾਲ ਕਰੋ। ਜੋ ਕਾਨੂੰਨ ਹੈ, ਜੋ ਕੰਮ ਕਰਨਾ ਹੈ, ਉਹ ਪਹਿਲਾਂ ਤੁਸੀਂ ਡਿਸਕਸ ਕਰੋ, ਕਿਉਂਕਿ ਜੋ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਪਬਲਿਕ ਦੇ ਹਿਸਾਬ ਦੇ ਨਾਲ ਕੰਮ ਹੋਣਾ ਚਾਹੀਦਾ ਹੈ। ਤੁਸੀਂ ਕਿਸੇ ਨੂੰ ਵੀ ਪੁੱਛੋ ਨਾ, ਇਹ ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ, ਕਿਸੇ ਨੂੰ ਵੀ ਪੁੱਛੋ ਕਿ ਇਹ ਕੰਮ ਸਹੀ ਹੈ, ਇੱਕ ਆਦਮੀ ਵੀ ਬੋਲ ਦੇਵੇ ਸਹੀ ਹੈ ਤਾਂ ਮੈਂ ਚਲਾ ਜਾਊਂਗਾ ਜੀ, ਠੀਕ ਹੈ। ਹਰ ਆਦਮੀ ਜੇਕਰ ਕਹਿ ਰਿਹਾ ਹੈ ਕਿ ਇਹ ਗਲਤ ਕੰਮ ਹੋ ਰਿਹਾ ਹੈ, ਤੇ ਇਹ ਗਲਤ ਕੰਮ ਕਿਉਂ? ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਦਾ ਦੁਰਉਪਯੋਗ ਕਿਉਂ ਹੋ ਰਿਹਾ ਹੈ? ਸਿਰਫ ਤੇ ਸਿਰਫ ਇੱਕ ਕੰਟਰੈਕਟਰ ਔਰ ਇੱਕ ਅਫਸਰ ਔਰ ਕੁਝ ਮਿਡਲਮੈਨ ਇਹ ਮਿਲ ਕੇ ਸਾਰਾ ਪੈਸਾ ਖਾ ਰਹੇ ਨੇ। ਸਾਡੀ ਸਰਕਾਰ ਆਈ ਹੈ, ਸਰਕਾਰ ਦਾ ਮਕਸਦ ਹੈ ਕਿ ਇੱਕ ਇੱਕ ਪੈਸਾ ਸਹੀ ਕੰਮ ਦੇ ਵਿੱਚ ਲੱਗਣਾ ਚਾਹੀਦਾ ਹੈ। ਮੈਂ ਤੇ ਇਹੀ ਕਹਿ ਰਿਹਾ। ਇਹ ਜਿਹੜੇ ਅਫਸਰ ਕਰਾ ਰਹੇ ਨੇ ਜੀ, ਦੇਖੋ, ਇਹਨਾਂ ਨੂੰ ਅਸੀਂ ਛੱਡਣਾ ਨਹੀਂ ਹੈ। ਮੈਂ ਤੁਹਾਨੂੰ ਕਲੀਅਰ ਕਰਦਾ, ਇਹਨਾਂ ਨੂੰ ਆਪਣੇ ਕੋਲੋਂ ਦੇਣਾ ਪਵੇਗਾ। ਪਬਲਿਕ ਦੇ ਪੈਸੇ ਦੀ ਅਸੀਂ ਬਰਬਾਦੀ ਨਹੀਂ ਕਰਾਂਗੇ, ਇਹਨਾਂ ਨੂੰ ਕੋਲੋਂ ਦੇਣਾ ਪਵੇਗਾ ਜੀ, ਠੀਕ ਹੈ ਕਿ ਨਹੀਂ? ਇਹ ਪੈਸਾ ਬਰਬਾਦ ਕਰ ਰਹੇ ਨੇ, ਇਹ ਪ੍ਰੋਫੈਸ਼ਨਲ ਮਿਸਕੰਡਕਟ ਹੈ ਜੀ, ਇਹ ਮਿਸਕੰਡਕਟ ਦੇ ਵਿੱਚ ਆਉਂਦਾ ਹੈ। ਇਹ ਇਹ ਇਹਦੀ ਉਹਨਾਂ ਕੋਲੋਂ ਹੀ ਉਗਰਾਹੀ ਹੋਣੀ, ਵਸੂਲੀ ਹੋਣੀ ਹੈ ਉਹਨਾਂ ਕੋਲੋਂ।
ਹੁਣ ਹੁਣ ਇਹਨੂੰ ਬ੍ਰੇਕਰ ਨੂੰ ਤੋੜ ਕੇ ਦੁਬਾਰਾ ਪਹਿਲਾਂ ਵਾਂਗ ਕੀਤਾ ਜਾਏ।
ਜੋ ਨਹੀਂ, ਦੇਖੋ, ਜਿਸ ਤਰ੍ਹਾਂ ਵੀ ਹੋਊਗਾ ਅਸੀਂ ਡਿਸਕਸ ਕਰਾਂਗੇ, ਲੇਕਿਨ ਅਸੀਂ ਜਨਤਾ ਨੂੰ ਇਹਨਾਂ ਲਾਪਰਵਾਹ ਅਫਸਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਾਂਗੇ ਨਾ ਜੀ।